ਵੀਡੀਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੈ ਕੇ ਆ ਰਹੇ ਹਾਂ ਅੱਜ ਆਪਾਂ ਮਿਹਨਤ, ਪੱਟਾਂ ਦੀ ਮਿਹਨਤ, ਜਿਹੜੀ ਮਿਹਨਤ ਬਲਦ ਲਾਉਂਦੇ ਆ, ਉਹ ਅੱਜ ਭਲਵਾਨ ਲਾ ਰਹੇ ਆ। ਬਾਕੀ ਤੁਸੀਂ ਦੇਖ ਹੀ ਸਕਦੇ ਆ ਵਿਊ। ਬਾਬਾ, ਕੀ ਹੋਇਆ?
ਮੈਂ ਮਰ ਗਿਆ ਜੀ।
ਕਿੱਦਾਂ?
ਪੱਟ ਆ ਗਿਆ।
ਹੁਣੀ ਐਸ ਗੱਲ ਆ ਹੈਂ? ਲਾ ਤੈਨੂੰ ਲਾ ਕੇ ਦਿਖਾਵਾਂ। ਹਲ ਫੜ, ਮੈਂ ਲਾਵਾਂ। ਵਲੌਗ ਤਿਆਰ ਹੁੰਦਾ ਵਲੌਗ।
ਹਾਂ।
ਬਹੁਤ ਟਾਈਮ ਬਾਅਦ ਆਪਾਂ ਲੈ ਕੇ ਆਏ ਵਲੌਗ।
Bhai Akash allowalia। ਬਸ, ਬਸ, ਬਹੁਤ ਵਧੀਆ। ਆਕਾਸ਼, ਆਕਾਸ਼ ਕਹਿੰਦੇ ਆਹਲੂਵਾਲੀਆ। ਚੱਲ। ਹਾਂ।
ਜਿਹੜਾ ਕਹਿੰਦਾ ਨਾ ਕੋਈ ਪੱਟਾਂ ਜੋ ਚੈੱਕ ਕਰਦਾ ਵਾ।
ਹਾਂ।
ਆਓ ਇੱਥੇ।
ਇੱਥੇ ਆਓ, ਇੱਥੇ ਹਨਾ, ਇੱਥੇ ਆਓ, ਇੱਥੇ ਮੈਦਾਨ 'ਚ।
ਮੈਂ ਕਹਿੰਦਾ ਲਾਓ 100 ਗੇੜਾ।
ਹੈਂ?
100 ਗੇੜਾ ਲਾ ਕੇ ਜਿਹੜਾ ਨਾ, ਸੱਚ ਹੈ ਪੂਰਾ ਉਹ। ਉਹ ਪੱਟ ਲੋਹੇ ਵਰਗੇ ਬਣਾ ਦੂਗੇ। ਆਇਆ ਫੇਰ। ਆ ਜਾ। ਇੱਕ ਸੈੱਟ ਲਾ ਦੇ ਹੋਰ। ਇੱਕ ਲਾਸਟ ਲਾ ਦੇ।
ਚੱਕਰ ਆਉਣਾ ਆਪਾਂ।
ਨਹੀਂ, ਉਹ ਚੱਕਰ। ਲਾ ਦੇ, ਪੰਜ ਲਾ ਦੇ, ਇੱਕ ਹੋ ਗਿਆ। ਇੱਕ ਹੋ ਗਿਆ, ਚੱਲ। ਦੋ। ਲਾ ਮੁੰਡੇ ਖਿੱਚ ਕੇ। ਤਿੰਨ। ਹੋਰ ਚਾਰ, ਚੱਲ, ਚੱਲ। ਇੱਕ ਰਹਿ ਗਿਆ, ਹੋਰ ਇੱਕ ਰਹਿ ਗਿਆ। ਬਸ ਹੋ ਗਈ। ਬਾਬੇ ਦੀ ਤਾਂ ਹੋ ਗਈ ਬਸ। ਹੁਣ ਤੁਹਾਨੂੰ ਬਾਬੇ ਦਾ ਹਾਲਾਤ ਦਿਖਾਉਂਦੇ ਆ। ਬਾਬਾ ਸੈੱਟ ਵਾਂ?
ਹਾਂ।
ਹੈਂ? ਹੈ ਨਹੀਂ ਯਾਰ ਪੱਟਾਂ ਨੂੰ। ਕੀ ਹੁੰਦਾ ਪੱਟਾਂ ਨੂੰ?
ਫੜ ਗਏ।
ਕੀ ਹੁੰਦਾ? ਡਰਾਮੇ ਤਾਂ ਨਹੀਂ ਕਰਨਾ?
ਨਹੀਂ, ਨਹੀਂ ਯਾਰ।
ਹਾਂ। ਪਾਣੀ ਪੂਣੀ ਪੀ ਲਾ। ਹਾਂ, ਫੋਟੋ ਬਣਾ ਜੀ।
ਆਕਾਸ਼, ਤੇਰੀ ਵਾਰੀ, ਪੰਜ ਲਾਉਣੇ, ਪੰਜ ਹੁਣ।
ਪੰਜ ਨਹੀਂ, ਮੈਂ ਲਾਉਂਗਾ ਛੇ ਹੁਣ।
ਛੇ। ਚੱਲ ਆਕਾਸ਼।
ਸਹੀ ਆ?
ਹਾਂ, ਆਹਲੂਵਾਲੀਆ। ਚੱਲ ਆਕਾਸ਼।
ਇੱਕ, ਦੋ, ਤਿੰਨ, ਚਾਰ।
ਲੈ ਮੇਰੇ ਵੀਰੋ, ਆਪਾਂ ਬਾਬੇ ਕਰਾਤੀ ਪੂਰੀ ਯੈਸ। ਯੈਸ ਤਾਂ ਆਪਣੀ ਵੀ ਪੂਰੀ ਹੋ ਗਈ ਆ। ਬਾਕੀ ਤੁਸੀਂ ਕਰ ਲਓ ਆਪਾਂ ਨੂੰ ਫੋਲੋ, ਸਬਸਕ੍ਰਾਈਬ YouTube ਤੇ। ਲੈ ਵੀ ਆਪਣੀ ਅੱਜ ਦੀ ਮਿਹਨਤ ਹੋ ਗਈ ਕੰਪਲੀਟ। ਹੁਣ ਬਾਬੇ ਤੋਂ ਪੁੱਛਾਂਗੇ ਆਪਾਂ ਵੀ ਮਿਹਨਤ ਕਿੱਦਾਂ ਵਧੀਆ ਲੱਗੀ। ਬਾਬਾ ਕਿੱਦਾਂ ਫਿਰ? ਠੀਕ ਆ।
ਹਾਂ।
ਮਾੜਾ ਆਪਣੇ ਵਿਚਾਰ ਦਿਓ, ਕਿੱਦਾਂ ਅੱਜ ਫਿਰ?
ਬਹੁਤ ਖਰੀ ਮਿਹਨਤ ਲੱਗੀ ਆ ਬਸ। ਪੱਟ ਕਹਿੰਦੇ ਜੇ ਤੇ ਘਰ ਜਾਣਾ ਨੀ, ਇੱਥੇ ਰਹਿਣਾ।
ਪੱਟ ਕੀ ਕਹਿੰਦੇ? ਪੱਟ ਕਹਿੰਦੇ ਇੱਥੇ ਰਹਿਣਾ ਵਾ, ਘਰੇ ਨਹੀਂ ਜਾਣਾ ਹੈਗਾ।
ਹਾਂ।
ਬਾਕੀ ਹੁਣ ਤੁਸੀਂ ਕਰ ਲਓ ਆਪਾਂ ਨੂੰ ਸਬਸਕ੍ਰਾਈਬ।
ਸਬਸਕ੍ਰਾਈਬ ਕਰ ਲਓ ਬਾਈ ਆਪਾਂ ਨੂੰ।
ਇੱਕ ਤੇ ਬਾਹਰ ਸੀਗਾ।
ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ।
ਕਮੈਂਟ।
ਇੱਦਾਂ ਸਾਡੀ ਮਿਹਨਤ ਵੇਖੀ ਜਾਓ।
ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ।
ਸ਼ੇਅਰ ਹਾਂ।
ਧੰਨਵਾਦ ਸਾਰਿਆਂ ਦਾ।
ਧੰਨਵਾਦ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਮੇਰੇ ਵੀਰੋ, ਬਾਬੇ ਦੇ ਇੱਕ ਚੈਲੰਜ ਆਖਰੀ ਰੱਖਤਾ ਆਪਾਂ। ਬਾਬਾ ਲਾਊਗਾ ਹੁਣ 25 ਡੰਡ।
ਨਹੀਂ।
25 ਡੰਡ ਬਾਬਾ ਲਾਊਗਾ ਯਾਰ।
ਮਰ ਜਾਣਾ।
ਲਾ ਦੇ।
ਹੈਂ?
25 ਡੰਡ ਲਾ ਦੇ।
ਲੱਗਣਾ ਨਹੀਂ।
ਲੱਗ ਜਾਣੇ।
ਲੱਗ ਕੀ?
ਲਾ ਦੇ। ਮੇਰੇ ਵੀਰੋ, ਬਲੌਗ ਬਣਾਉਣ ਦਾ ਬਹੁਤ ਬਹੁਤ ਫਾਇਦਾ ਆਪਾਂ ਨੂੰ। ਹੁਣ ਜਿਵੇਂ ਕਿ ਆਪਣੀ ਹੋ ਗਈ ਸੀ ਜਮੀ ਯੈਸ ਕਾਫੀ ਦੇਰ, ਹੁਣ ਬਾਬੇ ਨੂੰ ਕਹਿਤਾ ਆਪਾਂ ਡੰਡ ਲਾਉਣੇ।
ਕਾਸ਼ ਨੇ ਕਹਿਤਾ, ਹੁਣ ਲਾਉਣਾ ਪੈਣਾ ਇਦਾਂ।
ਵੀਡੀਓ ਕਰਕੇ ਬਾਬਾ ਕਹਿੰਦਾ ਡੰਡ ਆਪਾਂ ਲਾ ਹੀ ਜਾਣਾ।
ਲਾ ਦੇਣੇ।
ਬਾਕੀ ਫੇਰ ਆਪਾਂ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਾਂ, ਧੰਨਵਾਦ ਜੀ। ਹੁਣ ਬਾਬੇ ਨੂੰ ਦਿਖਾਉਂਦੇ ਆ ਡੰਡ ਲਾਉਂਦਾ।
ਕਿੰਨੇ?
25 ਡੰਡ ਲਾਉਣੇ, ਸਿੱਧੇ ਲਾ ਦੇ। ਚੱਲ ਬੇਇੱਜ਼ਤੀ ਆ ਜੇ ਨਾ ਲੱਗੇ। 1, 2, 3, 4, 5, 6, 7, 8, 9, 10, 11, 13, 14, 15, 16, 18, 19, 20, 21, 22, 23, 24, 25। ਲੈ ਮੇਰੇ ਵੀਰੋ, ਬਾਬੇ ਨੇ ਤਾਂ ਆਪਣਾ ਕਰਤਾ ਟਾਸਕ ਪੂਰਾ। ਹੁਣ ਬਾਰੀ ਹੁਣ ਆ ਗਈ 10 ਉਹਨਾਂ ਦੀ।
ਹਾਂ।
ਹੁਣ ਤੁਸੀਂ ਫੜਿਓ, ਵੀਡੀਓ ਬਣਾਇਓ ਮਾੜੀ ਜਿਹੀ।
ਚੱਲ 10। ਤੂੰ ਕਿੰਨੇ ਲਾਉਣੇ?
ਹੈਂ?
ਤੂੰ ਕਿੰਨੇ ਲਾਉਣੇ?
ਜੇ ਤੂੰ 25 ਆਏ, ਮੈਂ 25 ਲਾਉਂਗਾ, ਮੈਂ ਤਾਂ ਵੱਧ ਲਾਉਂਗਾ, ਘੱਟ ਲਾਉਂਗਾ।
ਚੱਲ ਆਈ। 1, 2, 3, 4, 5, 6, 7, 2, 10, 11, 14, 15।
21, 22, 23, 24, 25। ਆ ਚੱਕ ਓਏ, ਲੱਗ ਗਿਆ ਓਏ 25। Akash allowalia ਆ ਨਹੀਂ ਮੰਨਦਾ ਕਿਸੇ ਦੀ ਗੱਲ।
ਚੱਲ ਯਾਰ ਮੁੰਡਾ ਹਾਏ, ਹੁਣ ਤੁਹਾਨੂੰ ਇਦਾਂ ਹੀ ਮਿਹਨਤ ਦੀ ਨਵੀਂ ਨਵੀਂ ਵੀਡੀਓ ਆਪਾਂ ਦੁਬਾਰਾ ਦਿਖਾਵਾਂਗੇ। ਪਿੱਛੇ ਜਿਹੇ ਆਪਣੇ ਚੱਲ ਵੀ ਮੈਚ ਨੀਚੇ ਕਰਕੇ ਆਪਣੇ ਬਲੌਗ ਬਣੇ ਸੀ। ਹੁਣ ਕਦੀ ਕਦੀ ਨਵੀਂ ਨਵੀਂ ਲੋਕੇਸ਼ਨ ਤੇ ਆ ਕੇ ਵੀਡੀਓ ਬਣਾਵਾਂਗੇ। ਸਹੀ ਆ ਬਾਬਾ?
ਸੈਟ ਸੈਟ।
ਵਿਹਲੇ ਹੁਣ ਆਪਾਂ। ਬਾਕੀ ਹੁਣ ਆਪਾਂ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ,
ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਸ਼ੇਅਰ ਦੱਬ ਕੇ ਕਰ ਦਿਓ।
ਕਮੈਂਟ ਕਰ ਦਿਓ, ਕਰ ਦਿਓ। ਮੇਰੇ ਵੀਡੀਓ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਵਧੀਆ ਵਧੀਆ ਮਿਹਨਤ। ਧੰਨਵਾਦ ਜੀ ਸਾਰਿਆਂ ਦਾ।